ਅੱਜ ਹੈਗਾ ਜੀ ਸਾਡੀ ਕੁੜੀ ਦਾ BIRTHDAY ਤੇ ਉਹ ਬੰਦਾ ਸਾਡਾ ਅਜੇ ਤੱਕ ਉੱਠ ਕੇ ਨਹੀਂ ਆਇਆ ਹੈਗਾ। ਇਹ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ।
इधर देखो, अभी 2 बजे उठ के।
ਫਰੈਂਡਸ ਆ ਗਈਆਂ ਇਹਨਾਂ ਦੀਆਂ। ਕਿੱਦਾਂ ਜੀ? ਤੁਸੀਂ ਚਾਵਲ ਖਾ ਕੇ ਪੇਟ ਨਾ ਭਰ ਲਈਓ ਹੁਣ ਆਪਣਾ। ਅੱਛਾ ਹਾਂਜੀ, ਕੋਈ ਹੋਰ ਚੀਜ਼ ਚਾਹੀਦੀ ਇਸ ਤੋਂ ਇਲਾਵਾ? ਲਓ ਜੀ, ਹੁਣ ਆਇਆ ਜੀ ਇੱਧਰ ਬਰਥਡੇ ਗਰਲ। ਕੇਕ ਜਾਗਿਆ ਜੀ, ਚਲੋ ਵਜਾਓ। Happy birthday to you. ਓਏ ਓਏ, ਜਾਗੀਆਂ ਫੇਰ। ਚਲੋ ਹੁਣ ਵੱਜੀਆਂ ਸਾਰੀਆਂ। ਉਹ ਵੇ ਜਾਗ ਗਈ। ਹਰਮਨ ਰਾਮਗੜੀਆ ਸਾਡਾ ਕੈਮਰਾਮੈਨ। ਸਾਰੇ ਜਣੇ ਚਲੇ ਗਏ ਆਪਣੇ ਆਪਣੇ ਘਰਾਂ ਨੂੰ ਹੁਣ ਤੇ ਫੇਰ ਕਰਦੇ ਆ ਜੀ ਇਹਦੇ ਬਰਥਡੇ the and. ਭਾਜੀ ਉੱਠ ਜਾਓ। ਰੋਇਲ ਢਾਬਾ ਨਾ, ਰੋਇਲ ਵੈਸ਼ਨੂ, ਸ਼ੁੱਧ ਵੈਸ਼ਨੂ ਢਾਬਾ। ਬਲੌਗ ਦਾ ਫੇਰ ਯਾਦ ਭੁੱਲ ਗਿਆ।
10:15 ਤੇ ਸਾਡੀ ਹੋ ਗਈ ਬੱਸ।
ਸਾਡਾ ਐਂਡ ਕਰਨਾ ਸੀਗਾ ਬਰਥਡੇ ਗਰਲ ਨੇ, ਬਰਥਡੇ ਗਰਲ ਨੇ ਕੀਤਾ, ਬਰਥਡੇ ਗਰਲ ਦੀ ਮੰਮੀ ਨੂੰ ਕਰਨਾ ਪਿਆ ਫੇਰ। ਜੀ ਲਓ ਜੀ, ਅੱਜ ਹੈਗਾ ਜੀ ਸਾਡੀ ਕੁੜੀ ਦਾ ਬਰਥਡੇ ਤੇ ਸ਼ੁਰੂ ਕਰ ਰਹੇ ਹਾਂ ਜੀ ਬਲੌਗ ਅਸੀਂ ਇਹਦੇ ਬਰਥਡੇ ਤੋਂ। ਤੇ ਚਲੋ ਕਰੋ, ਸ਼ੁਰੂ ਕਰੋ ਜੀ ਪਹਿਲਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਤੋਂ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਮੇਰੀ ਪੱਲੂ ਦਾ ਬਰਥਡੇ।
ਕਰਦੇ ਆ ਜੀ ਨਾਸ਼ਤੇ ਨਾਲ
ਸਾਰੇ ਕਮੈਂਟਾਂ ਦੇ ਵਿੱਚ ਇਹਨੂੰ ਕਹੀਓ ਹੈਪੀ ਬਰਥਡੇ।
ਨਾਲੇ ਕਰਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ। ਕੁੜੀ ਦਾ ਹੈਗਾ ਬਰਥਡੇ।
ਸੁੱਤਾ ਪਿਆ ਆ।
ਮੈਂ ਵੀ ਉਹੀ ਲੱਗਾ ਜੀ।
ਲੇਟ ਸੁੱਤਾ ਸੀ, ਉਹਨੂੰ ਉਠਾ ਲਿਆ ਨਹੀਂ ਸੀ, ਜਦੋਂ ਉੱਠੂਗਾ।
ਮੈਂ ਵੀ ਉਹੀ ਲੱਗਾ ਜੀ ਕਹਿਣ ਵੀ ਹਰਮਨ ਆਇਆ, ਸੁੱਤਾ ਹੀ ਨਹੀਂ ਉੱਠਿਆ ਹੈਗਾ।
ਇੱਧਰ ਮਾਰਨ ਖੂਬ ਸੁੱਤਾ ਪਿਆ।
ਇੱਧਰ ਦੇਖੋ ਜੀ, ਸਾਰੇ ਜਣੇ ਰੋਟੀ ਲਈ ਤਿਆਰ ਬੈਠੇ ਆ ਤੇ ਉਹ ਬੰਦਾ ਸਾਡਾ ਅਜੇ ਤੱਕ ਉੱਠ ਕੇ ਨਹੀਂ ਆਇਆ ਹੈਗਾ। ਅਸੀਂ ਕਿਹਾ ਚੱਲ ਨਹੀਂ ਉੱਠਣਾ ਨਾ ਸੀ, ਕੋਈ ਗੱਲ ਨਹੀਂ, ਰੈਸਟ ਕਰਨ ਦਿਓ। ਠੀਕ ਹੈ ਜੀ। ਤੇ ਇੱਕ ਉੱਦਾਂ ਵੀ ਖੱਲੀਆਂ ਖੁੱਲੀਆਂ ਪਈਆਂ ਹੋਈਆਂ ਅਜੇ, ਵੈਸ਼ਨੂ ਮਾਤਾ ਜੀ ਦੇ ਜਾ ਕੇ ਮੱਥਾ ਟੇਕ ਕੇ ਆਏ ਆ ਨਾ। ਤੇ ਚਲੋ ਕਰਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ ਤੇ ਫਿਰ ਦਿਖਾਉਂਦੇ ਆ ਜੀ ਤੁਹਾਨੂੰ ਅੱਜ ਇਹਦਾ ਬਰਥਡੇ ਕਿੱਦਾਂ ਮਨਾਉਂਦੇ ਆ। ਹਾਂਜੀ, ਲਓ ਜੀ, ਇੱਧਰ ਆਏ ਹੋਏ ਆ ਜੀ ਉੱਪਰ ਕੱਪੜੇ ਸੁੱਕਣੇ ਪਾਉਣ।
ਇਹ ਆਈ ਸੀ ਕੁੜੀ ਕੱਪੜੇ ਸੁੱਕਣਾ, ਮੈਂ ਵੀ ਆਈ ਦੇਖ ਕੇ ਆਵਾਂ ਹਵਾ ਅੱਜ ਕਿੰਨੀ।
ਤੇ ਹਰਮਨ ਉੱਠਿਆ ਨਹੀਂ?
ਉੱਠਦਾ ਹੀ ਨਹੀਂ ਹੈਗਾ ਨੇ ਬਾਜ ਆਈ, ਮੈਂ ਕਿਹਾ ਰਹਿਣ ਦੇ ਸੁੱਤਾ, ਤੂੰ ਕੀ ਕਰਾਣਾ।
ਆ ਤੂੰ ਕੀ ਕਰਾਉਣਾ ਉਹਦੇ ਕੋ?
ਛੱਡ ਪਰੇ।
ਆ ਤੇ ਮੈਂ ਚੱਲਣਾ ਸੀ ਦੁਕਾਨ ਤੇ ਹੈ, ਅੱਜ ਹੋ ਗਿਆ ਥੋੜਾ ਜਿਹਾ ਲੇਟ। ਥੱਲੇ ਕਰਦੀ ਪਈ ਆਂਟੀ ਸਫਾਈਆਂ। ਦੇਖੋ ਜੀ, ਇਹ ਮੈਨੂੰ ਨਹੀਂ ਪਤਾ ਕੀ ਬਣਾਉਣਾ, ਇਹ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ।
ਮੈਂ ਬਹੁਤ ਦੁਖੀ ਆ ਬਣਾਉਣ ਤੋਂ।
ਮੈਂ ਚੱਲਾਂ ਆ।
ਸਾਰੇ ਜਣ ਦੱਸਿਓ, ਸਾਰੇ ਜਣ ਦੁਖੀ ਆ।
ਸਭ ਦੁਖੀ ਹੈ, ਸਭ ਦੁਖੀ ਹੈ ਇਸ ਚੀਜ਼ ਤੋਂ। ਚਲੋ ਥੱਲੇ ਹੋਰ ਹੋਰ ਕਰ ਲੈ ਬੂਟ ਵੀ ਸਾਫ ਤੇ ਥੱਲੇ ਹੋ ਰਹੀਆਂ ਸਫਾਈਆਂ। ਲਓ ਜੀ, ਇੱਧਰ ਪੋਚਾ ਲੱਗ ਗਿਆ ਤੇ ਅਸੀਂ ਚੱਲੇ ਹੁਣ ਦੁਕਾਨ ਤੇ। ਪੁੱਛ ਲਓ ਉਹਨੂੰ, ਫਿਰ ਮੈਂ ਚੱਲਣਾ ਹੈ। ਹਾਂਜੀ, ਪਤਾ ਜਾਣਾ ਮੈਂ ਹੈ। ਚੱਲ ਮੋਟੀ, ਬਾਏ।
गाइस देखो, टाइम 2 बज चुके हैं। इधर देखो, अभी 2 बजे उठ के।
ਤੇ ਆ ਕੋਈ ਟਾਈਮ ਆ ਤੇਰਾ ਉੱਠਣ ਦਾ? ਪਹਿਲਾਂ ਮੈਨੂੰ ਦੱਸ।
ਯਾਰ, ਰਾਤੀ ਲੇਟ ਹੋ ਗਿਆ ਸੀਗਾ।
ਭਾਵੇਂ ਜਿੰਨਾ ਮਰਜ਼ੀ ਲੇਟ ਹੋ ਗਏ ਆ, 4 ਦਿਨ ਤੁਸੀਂ ਫੈਮਿਲੀ ਵਿੱਚ ਆਏ ਆ, ਉੱਥੇ ਭਾਵੇਂ ਤੁਸੀਂ 2 2 3 3 ਵਜੇ ਤੱਕ ਸੁੱਤੇ ਰਹੋ।
ਉਹ ਭਰਾਵਾ, ਸੱਚੀ ਰਾਤੀ ਵਲੌਗ ਐਡਿਟ ਕਰਦਾ ਪਿਆ ਸੀ।
ਮੰਮੀ, ਮਾਰੋ, ਹੋਰ ਮਾਰੋ।
ਅਸੀਂ 50 ਵਾਰੀ ਕੋਠੇ ਕੱਪੜੇ ਸੁੱਕਣੇ ਪਾਉਣ ਗਏ ਕਿੰਨੇ
ਮਾਸੀ, ਇਦਾਂ ਗੱਲ ਨਹੀਂ ਬਣਨੀ ਮਾਸੀ, ਲਓ।
ਮੈਂ ਰਾਤੀ 4 ਵਜੇ ਸੁੱਤਾ ਸੀਗਾ, 4 ਵਜੇ ਸੁੱਤਾ ਰਾਤੀ।
ਮਾਸੀ, ਮੇਰੇ ਵੀ ਮਾਰ ਦੋ, ਮੁੜ ਕੇ ਤਾਨੇ ਮਾਰੂਗਾ ਮੈਨੂੰ।
ਸਹੇਲੀ ਨਾਲ ਗੱਲਾਂ ਕਰਦਾ ਸੀਗਾ।
ਸਹੇਲੀ ਤੇ ਇਹਦੇ ਲਈ ਵਿਹਲੀ ਆ ਨਾ।
ਕਹਿੰਦਾ ਗੁੱਡ ਮਾਰਨਿੰਗ ਪਾਈਨਐਪਲ।
ਮੈਂ ਸਵੇਰੇ 9 ਵਜੇ ਗਈ ਆ ਕੋਠੇ ਤੇ, ਮੈਂ ਤੇਰਾ ਦਰਵਾਜ਼ਾ ਖੋਲਿਆ, ਤੂੰ ਸੁੱਤਾ ਹੋਇਆ। ਮੇਰਾ ਦਿਲ ਨਹੀਂ ਕੀਤਾ ਠਾਲਣ ਨੂੰ। ਮੈਂ ਕਿਹਾ ਚੱਲ ਸੁੱਤਾ ਰਵੇ, ਕੋਈ ਗੱਲ ਨਹੀਂ। ਅਸੀਂ ਪਾਣੀ ਪਾਣ ਗਏ ਕੋਠੇ ਤੇ, ਮੈਂ ਕਿਹਾ ਚੱਲ ਕੋਈ ਨਹੀਂ, 10 ਸਾਲ ਦਾ ਸੁੱਟ ਜੂਗਾ। ਅਸੀਂ ਡੀਕ ਡੀਕ ਕੇ, ਡੀਕ ਡੀਕ ਕੇ ਅਸੀਂ 10 ਵਜੇ ਰੋਟੀ ਖਾਧੀ। ਮੈਂ ਰੋਟੀ ਨਾ ਪਕਾਈਓ, ਹਾਲੇ ਤੱਕ ਰੋਟੀ ਨਹੀਂ ਖਾਧੀ ਇਹਨੇ।
ਆ ਉੱਠਾ ਹੀ ਨਹੀਂ। ਮੈਂ ਕਿਹੜਾ ਖਾਧੀ ਆ?
ਹੁਣ ਮੈਨੂੰ ਉੱਠ ਕੇ ਪਤਾ ਕੀ ਕਹਿੰਦਾ? ਕਹਿੰਦਾ ਬਾਜ਼ਾਰ ਚੱਲੀਏ ਸਮਾਨ ਲੈਣ ਵੀ।
ਆਹ ਬਰਥਡੇ ਗਰਲ, ਬਰਥਡੇ ਗਰਲ ਮੂੰਹ ਲਕੋਈ ਜਾਂਦੀ ਆ। Happy birthday.
Thank you. ਅਬੇ।
Birthday, happy birthday, happy birthday.
Birthday करने के साथ कुछ भी करोगे तुम?
ਚਲ ਆ, ਕੀ ਗਿਫਟ ਲੈਣਾ? ਚੱਲ ਆ, ਲੈ ਚੱਲੀਏ ਫਿਰ।
ਓ ਮੰਮੀ, ਆਹੋ।
ਗਿਫਟ ਨਹੀਂ ਲੈਣਾ? ਕੈਂਸਲ।
ਗਿਫਟ ਲੈਣਾ ਹੈ ਮੰਮੀ। ਮੰਮੀ, ਇੱਕ ਮੈਂ ਟੌਪ ਲੈਣਾ ਹੋਰ।
ਗਿਫਟ ਲੈਣਾ ਕੈਂਸਲ।
ਇੱਕ ਸੂਟ, ਇੱਕ ਟੌਪ।
ਲੈ ਲਈ।
ਸੂਟ ਵੀ ਲੈਣਾ, ਟੌਪ ਵੀ ਲੈਣਾ ਆ।
ਚੱਲ ਲੈ ਲਈ, ਲੈ ਲਈ ਜੋ ਲੈਣਾ।
ਸਨੀਕਰਸ ਵੀ ਲੈ ਦੇ।
ਚੱਲ ਲੈ ਲਈ, ਜੋ ਲੈਣਾ ਲੈ ਲਾ।
ਸਨੀਕਰ ਨਹੀਂ ਲੈ, ਉਹ ਨਹੀਂ ਲੈਣੇ ਹੈਗੇ ਹੁਣ।
ਕਿੰਨੇ ਸਨੈਪ ਪਾਈ ਮੇਰੀ?
ਨਾਲੇ ਹੁਣ ਨਹੀਂ ਆ ਜਾਣਾ ਹੁਣ।
ਮੇਰੀ ਪਾਈ।
ਫ੍ਰੀ ਟਾਈਮ ਤੁਸੀਂ ਹੀ ਆ, ਤੁਹਾਡਾ ਵਲੌਗ ਆ ਸ਼ਾਇਦ।
ਅੱਛਾ, ਸਾਡਾ ਟਾਈਮ, ਸਾਡਾ ਵਲੌਗ ਆ।
ਸ਼ਾਮੀ ਜਾਵਾਂਗੇ ਲੈਣ।
ਆ ਦੇਖੀ ਨੌ ਲਾਏ ਦਿਖਾਈ ਦੇਖੀ।
ਚੜੇਲ।
ਉਹ ਦੇਖ।
ਚੜੇਲ ਆ ਗਈ, ਚੜੇਲ ਆ ਗਈ, ਚੜੇਲ।
ਜੇ ਤੁਹਾਡੀ ਬੜੀ ਵਾਲੀ ਹੈ।
ਜੇ ਖਾਰਸ਼ ਖੁਰਸ਼ ਹੁੰਦੇ ਨਾ ਹਰਮਨ ਪੇਠਾ ਕਰੀ ਖਾਰਸ਼ ਆ।
ਆਹੋ ਆਹੋ।
ਉਹ ਆਪਾਂ ਨਾ ਇੱਕ ਵੀਡੀਓ ਦੇਖੀ ਸੀਗੀ, ਫਿਲਮ ਦੇਖੀ ਸੀ ਫੁਕਰੇ, ਉਹਦੇ ਵਿੱਚ ਨਾ ਉਹਦੀ ਗਰਲਫ੍ਰੈਂਡ ਉਹਨੂੰ ਮਿਲਣ ਆਉਂਦੀ ਆ। ਉਹ ਕਹਿੰਦੀ ਦੇਖ ਮੇਰੇ ਨਹੁੰ ਕਿੰਨੇ ਸੋਹਣੇ ਆ, ਕਹਿੰਦਾ ਮਾੜੀ ਖਾਰਸ਼ ਕਰੀ।
ਹਾਂਜੀ, ਲਓ ਜੀ, ਇਹਦੀਆਂ ਫਰੈਂਡਾਂ ਆ ਗਈਆਂ ਆ ਤੇ ਹੁਣ ਆਪਾਂ ਚੱਲੇ ਆ ਉਹਨਾਂ ਨੂੰ ਲੈਣ। ਛੱਡਣ ਆਏ ਸੀਗੇ, ਕਹਿੰਦੇ ਘਰ ਦਾ ਨਹੀਂ ਪਤਾ ਹੈਗਾ ਸਾਨੂੰ ਤੇ ਹਸਪੀਟਲ ਅਸੀਂ, ਮੈਂ ਕਿਹਾ ਉੱਥੇ ਆ ਜਿਓ, ਫਿਰ ਉੱਥੋਂ ਅਸੀਂ ਲੈ ਜਾਂਗੇ।
ਮੈਂ ਰਿਕਸ਼ੇ ਦੇ ਘਰ ਦੋ ਵਾਰ ਜਾ ਚੁੱਕੀ, ਰਿਕਸ਼ੇ ਪਹਿਲੀ ਵਾਰ ਆਉਂਗੀ।
ਹਾਂ, ਚਲੋ ਚੱਲਦੇ ਆ, ਲੈ ਕੇ ਮਿਲਦੇ ਆ ਉਹਨਾਂ ਨੂੰ ਫਿਰ। ਹਾਂਜੀ, ਫਰੈਂਡਸ ਆ ਗਈਆਂ ਇਹਨਾਂ ਦੀਆਂ। ਕਿੱਦਾਂ ਜੀ? ਆ ਜਾਓ ਹੁਣ ਜੀ, ਆ ਗਏ ਆ।
ਨਹੀਂ, ਅਸੀਂ ਅਲੱਗ ਰਹਿੰਦੇ ਪਏ ਯਾਰ। ਹਾਂ, ਇਹ 127 ਸੈਕਟਰ ਰਹਿੰਦੇ ਪਏ।
ਲਓ ਜੀ, ਬੈਠੋ।
ਇਹ ਹੈਗੀ ਦੀਕਸ਼ਾ, ਇਹ ਜੋਇਆ।
ਹਾਂ, ਦੀਪਿਕਾ ਨੂੰ ਵੀ ਕਰ ਲਾ ਫੋਨ, ਉਹ ਵੀ ਆ ਜਾਵੇ।
ਕਹਿੰਦੀ 5 ਵਜੇ ਆਨੀ ਆ, ਉਹ ਕਲਾਸ ਲੈਣ ਆਉਂਦੀ ਨਾ, ਉਹ ਤਾਂ ਕੁੜੀ ਨੇ।
ਅੱਛਾ ਅੱਛਾ ਅੱਛਾ।
ਤੂੰ ਦੇ ਕੇ ਆਂਦੀ ਚੱਪਲ?
ਨਾ, ਠੀਕ ਆ।
ਮੈਂ ਕਹਿੰਦਾ ਟੁੱਟ ਜਾਂਦੀ।
ਮੈਂ ਕਿਹਾ ਤੁਸੀਂ ਕੁੜੀਆਂ ਨੂੰ ਦੇ ਦਿੱਤੇ ਤੇ ਫਿਰ ਕਿੱਦਾਂ ਖਾਣਗੇ ਨਿਊਡਲ ਬਰਗਰ ਇਹ ਹੈ? ਤੁਸੀਂ ਚਾਵਲ ਖਾ ਕੇ ਪੇਟ ਨਾ ਭਰ ਲਈਓ ਹੁਣ ਆਪਣਾ। ਅੱਛਾ।
ਟੇਸਟ ਤਾਂ ਕਰਾਉਣਾ, ਘਰ ਆਇਆ ਰੋਟੀ ਨਹੀਂ ਖਾਣੀ।
ਟੇਸਟ ਕਰੋ, ਟੇਸਟ ਕਰੋ, ਜਰੂਰ ਟੇਸਟ ਕਰੋ। ਲੇਸ ਆ, ਲੇਸ ਵੀ ਨਹੀਂ ਖਾਦੇ ਤੁਸੀਂ, ਉਦਾਂ ਹੀ ਪਏ ਸਾਰੇ।
ਇੱਕ ਇੱਕ ਪੈਕੇਟ ਖਾਓ ਹੋਇਆ ਬਸ।
ਚਲੋ ਇਹ ਚਲੋ ਫਿਰ ਖਾਓ ਰੋਟੀ।
ਖਾਓ ਬੜੇ ਲਾਦਾ।
ਹੈ।
ਤੁਸੀਂ ਵੀ ਖਾਓ ਰੋਟੀ।
ਚਲੋ, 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 ਪੱਲੂ, ਗਿਫਟ ਆਇਆ ਤੇਰਾ?
ਤੇ ਫਿਰ ਤੁਸੀਂ ਬਾਅਦ ਚ ਜਾ ਕੇ ਲੈ ਆਈ, ਨਾਲੇ ਹਰਮਨ।
ਗਿਫਟ ਕੀ ਆਇਆ? ਗਿਫਟ ਦਿਖਾ।
ਸਿੱਪਰ ਦਾ ਦੇਤਾ।
ਆਹ ਦੇ, ਆਹ ਦੇ, ਆਹ ਦੇ ਪਿਆ। ਦਿਖਾਓ ਗਿਫਟ ਕਿਹੜਾ ਆਇਆ ਤੇਰਾ ਬਈ?
ਬਹੁਤ ਆਏ ਇੱਧਰ।
ਅੱਛਾ, ਬਹੁਤ ਆਏ ਆ।
ਇੱਕ ਉਹ ਦੀਦੀ ਨੂੰ, ਇਹਦੇ ਨਾਲ ਦਾ ਇੱਕ ਹੋਰ ਆ, ਉਹ ਦੀਦੀ ਨੂੰ ਦੇਤਾ।
ਓਕੇ।
ਆਹਾ, ਤੇ ਹੋਰ ਕੀ ਆਇਆ? ਚਾਕਲੇਟ ਅੰਦਰ ਪਈ।
ਓਕੇ, ਚਲੋ।
ਰਬੜ ਬੈਂਡ ਸੀ, ਪਾ ਲਿਆ।
ਪਾ ਲਿਆ, ਪਹਿਲਾਂ ਹੀ ਪਾ ਲਿਆ।
ਚਲੋ ਖਾਓ।
ਚਲੋ ਠੀਕ ਆ, ਖਾਓ ਫਿਰ ਰੋਟੀ ਤੁਸੀਂ, ਹੈਂ। ਖਾ ਕੇ ਫਿਰ ਮੈਂ ਤੁਹਾਨੂੰ ਲਿਆ ਕੇ ਦਿੰਦਾ ਬਾਅਦ ਚੋਂ। ਓਕੇ ਓਕੇ, ਇੰਜੋਏ। ਚਲੋ ਲਓ ਜੀ, ਉਧਰ ਹੁਣ ਬੱਚੇ ਖਾ ਰਹੇ ਆ ਰੋਟੀ, ਫਿਰ ਉਹਨਾਂ ਨੂੰ ਲਿਆ ਕੇ ਦਿੰਨੇ ਆ ਮਟਰ ਪਨੀਰ। ਤੇ ਚਲੋ ਆਪਾਂ ਵੀ ਖਾਈਏ ਫਿਰ। ਆਪਣੀ ਬਣਾਉਣ ਲੱਗੇ ਜੇ?
ਮੈਂ ਹੋਰ ਕੀ।
ਚਲੋ ਪਕਾ ਲਓ ਫਿਰ ਤੇ ਖਾਂਦੇ ਆਪਾਂ ਵੀ। ਕਿੱਦਾਂ ਜੀ? ਮੈਂ ਕਿਹਾ ਨਿਊਡਲ ਤੇ ਮੋਮੋਜ਼ ਉਹਨਾਂ ਨੇ ਮੰਗਾਏ ਆ, ਇਹ ਅੰਦਰ ਆਪਾਂ ਦੇ ਆਏ ਉਹਨਾਂ ਨੂੰ, ਪਾ ਪੂ ਗਏ ਹੈ। ਤੇ ਹੁਣ ਆਪਣਾ ਖਾ ਪੀ ਲੈਣ। ਪੁੱਛ ਲੈਂਦਾ ਇੱਕ ਵਾਰੀ, ਕੋਈ ਹੋਰ ਚੀਜ਼ ਚਾਹੀਦੀ ਤਾਂ ਦੱਸੋ।
ਮੰਮੀ, ਚਾਹ ਪੀਊਂਗਾ?
ਹਾਂਜੀ, ਕੋਈ ਹੋਰ ਚੀਜ਼ ਚਾਹੀਦੀ ਇਸ ਤੋਂ ਇਲਾਵਾ? ਫਿਲਹਾਲ ਕੋਈ ਕੱਪ, ਗਲਾਸੀਆਂ? ਗਲਾਸੀਆਂ ਦਿਓ।
ਵੱਡੀ ਉਹ ਦੋ ਨਾ, ਵੱਡੀ ਵਾਲੀ।
ਕੀ ਵੱਡੀ ਵਾਲੀ?
ਵੱਡੀ ਵਾਲੀ ਉਹ ਯਾਰ, ਜਿਹਨੇ ਪਾਵਾਂਗੇ ਸੀ।
ਅੱਛਾ ਅੱਛਾ ਅੱਛਾ।
ਵੱਡੀ ਕੜਛੀ।
ਉਹ ਕੜਛੀ ਵੱਡੀ ਪਾਉਣ ਵਾਸਤੇ ਦਿੰਨੇ, ਉਹ ਵੀ ਲਿਆ ਕੇ ਦਿੰਨੇ ਆ। ਚਲੋ ਖਾਓ, ਇੰਜੋਏ ਕਰੋ ਆਪਣਾ ਤੁਸੀਂ। ਲਓ ਜੀ, ਹੁਣ ਆਇਆ ਜੀ ਇੱਧਰ ਬਰਥਡੇ ਗਰਲ ਤੇ ਲੱਗੇ ਆ ਜੀ ਆਪਾਂ ਕੱਟਣ ਕੇਕ। ਤੁਸੀਂ ਵੀ ਬਹਿ ਜਾਓ ਨਾਲ ਸਾਰੇ ਜਣੇ, ਆਜੋ ਮਹਾਰਾਜ ਅੰਦਰ ਸਾਰੇ ਜਣੇ ਬੈਠੋ। ਆ ਗਏ ਮਾਤਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਕਰ ਲਓ ਕੁਰਸੀਆਂ ਉਧਰ ਨੂੰ ਮਾੜੀ ਮਾੜੀਆਂ ਨਾਲ ਨਾਲ।
ਕਿੱਦਾਂ ਫੋਟੋ ਸ਼ੂਟ ਕਰਨਾ ਹੈ?
ਹਾਂ, ਆ ਵੀ ਕਰੋ ਉਧਰ ਨੂੰ, ਉਧਰ ਸਾਹਮਣੇ ਬੈਠੋ ਸਾਰੇ ਜਣੇ। ਲਓ ਜੀ, ਹੁਣ ਪਹਿਲਾਂ ਮੋਮਬੱਤੀਆਂ ਜਗਾਈਏ। ਆਜੋ ਆਜੋ ਅੰਦਰ ਤੁਸੀਂ ਵੀ। ਉਹ ਪਲੇਟ, ਹਾਂ, ਬਾਬਾ ਜੀ ਵਾਸਤੇ ਸੁੱਚਾ ਕੱਢਣ ਵਾਸਤੇ। ਚਲੋ ਲਓ ਜੀ, ਮੈਂ ਚੜਦਾ ਮੰਜੇ ਉੱਤੇ ਤੇ ਪਹਿਲਾਂ ਜਗਾਨਾ ਮੋਮਬੱਤੀਆਂ। ਲਓ ਜੀ, ਕੇਕ ਜਗ ਗਿਆ ਜੀ, ਮੋਮਬੱਤੀਆਂ ਜਗਾ ਦਿੱਤੀਆਂ। ਤੇ ਲਓ ਜੀ, ਹੁਣ ਕਰੋ ਜੀ।
ਰੁਕ ਜਾਓ।
ਇੱਕ ਤਾਂ ਇਹਨਾਂ ਦੀਆਂ ਸਨੈਪਾਂ ਨੇ ਬਹੁਤ ਕੰਮ ਖਰਾਬ ਕੀਤਾ। ਮੇਰੀ ਗੱਲ ਸੁਣ, ਕੇਕ ਉੱਤੇ ਨਾ ਮੋਮ ਡਿੱਗ ਜਾਣੀ ਤੇ ਸਾਰਾ ਕੇਕ ਖਰਾਬ ਹੋ ਜਾਣਾ ਤੇਰਾ। ਚਲੋ ਬੁਝਾਓ। Happy birthday to you. ਉਹ ਰਹਿ ਗਈ, ਉਹ ਰਹਿ ਗਈ। Happy to you. ਓਏ ਓਏ, ਜਾਗੀਆਂ ਫਿਰ। ਆ।
ਆ ਚਲੋ, ਹੁਣ ਵੱਜੀਆਂ ਸਾਰੀਆਂ। ਉਹ ਵੇ ਜਾ ਗਈ।
ਇੱਕ ਰਹਿਣ ਦੇ ਸਕਦੀ।
ਲਓ ਜੀ, ਚਲੋ ਜੀ। ਹਾਂ, ਬਿਲਕੁਲ ਕੱਟੋ ਕੇਕ। ਉਹ ਫੇਰ ਜਾ ਗਈ।
ਤੇ ਰਹਿਣ ਦੇ ਇੱਕ ਜਗਦੀ।
ਉਹ ਮੈਨੂੰ ਦੇ ਦੇਣਾ ਲਾ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਜੀ, happy birthday PALAK।
Happy birthday to you.
ਚਲੋ ਜੀ, ਠੀਕ ਹੈ ਜੀ। ਚਲੋ ਜੀ। ਲਓ ਜੀ, ਨਾਲ ਨਾਲ ਹੋਏਗਾ ਹੁਣ ਫੋਟੋ ਸ਼ੂਟ। ਇੱਧਰ ਹਰਮਨ ਰਾਮਗੜੀਆ ਸਾਡਾ ਕੈਮਰਾਮੈਨ।
ਦੁਬਾਰਾ ਖਿਚਾ, ਦੁਬਾਰਾ।
ਹਾਂ।
ਚੱਲ ਲਾ ਲੈਂਦੇ, ਲਾ ਲੈਂਦੇ, ਕੋਈ ਗੱਲ ਨਹੀਂ।
ਚਲੋ ਜੀ।
ਰੂਬਲ ਟਿਸ਼ੂ ਪੇਪਰ ਚੱਕ ਲਿਆ ਜਾ।
ਚਲੋ ਜੀ, ਹੁਣ ਸਾਰੇ ਜਾਣੇ ਬਾਰੀ-ਬਾਰੀ ਖਵਾਓ ਕੇਕ। ਬਾਕੀ ਫੇਰ ਮਿਲਦੇ ਆ ਜੀ, ਬਣੇ ਰਹੋ ਸਾਡੇ ਬਲੌਗ ਦੇ ਨਾਲ। ਕੇਕ ਖਾ ਕੇ ਮਿਲਦੇ ਹੁਣ ਤੁਹਾਨੂੰ। ਲਓ ਜੀ, ਇੱਧਰ ਦਾਦੀ ਨੇ ਵੀ ਕੇਕ ਖਵਾਤਾ। ਚਲੋ ਜੀ, ਤੁਸੀਂ ਵੀ ਆ ਜਾਓ ਸਾਰੇ ਜਾਣੇ, ਬਾਰੀ-ਬਾਰੀ ਕੇਕ ਖਵਾਓ ਹੁਣ। ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਪਤਾਓ ਤੁਸੀਂ ਪਹਿਲਾਂ। ਆ ਜਾਓ, ਆ ਜਾਓ, ਆ ਜਾਓ। ਇੱਕ ਜਣਾ ਟੱਪ ਕੇ ਉੱਪਰ ਚੱਲ ਜਾਵੇ, ਇੱਧਰ ਨੂੰ ਆ ਜਾਵੇ।
ਮੈਂ ਤਾਂ ਚੱਲੀ ਜਾਣਾ।
ਭਾਈ ਨਾ।
ਆ ਚਾਰਜਰ ਫੜਾ ਦੋ ਨਾ ਮੈਨੂੰ।
ਚਾਰਜਰ ਦੇ ਤਾਰ ਤੂਰ ਤੇ ਪੈਰ ਨਾ ਰੱਖ ਦਿਓ।
ਫੜਾ ਦੇ ਤਾਰ।
ਉਹ ਵਜਾਉਣਾ ਸੱਚ, ਉਹ ਚਾਰਜ ਲਾਉਣਾ ਪੈਣਾ ਫੋਨ।
ਕੋਈ ਗੱਲ ਨਹੀਂ, ਫੋਨ ਚਾਰਜ ਲੱਗ ਜਾਊਗਾ। ਚਲੋ ਖਵਾਓ ਜੀ ਕੇਕ ਤੁਸੀਂ ਵੀ। ਦੇਖੋ ਜੀ, ਉਧਰ ਆਪਣਾ ਫੋਟੋ ਸ਼ੂਟ ਹੋ ਰਿਹਾ ਹੁਣ। ਠੀਕ ਹੈ ਜੀ, ਚਲੋ ਅਸੀਂ ਵੀ ਖਵਾ ਲਈਏ ਕੇਕ ਹੁਣ ਜੀ। ਆਹ।
ਨਾ ਜਾ, ਨਾ ਖਵਾ।
ਏ ਗੁੱਸਾ ਨਹੀਂ ਕਰੀ ਜਾਂਦਾ, ਐਦਾਂ ਹੀ ਕਰਦੇ ਹੁੰਦੇ ਆ। ਚਲੋ। ਲਓ ਜੀ ਹੁਣ।
ਨਹੀਂ ਲਾਈ ਹੈਗੀ, ਨੱਕ ਤੇ ਨਾ ਵੜ ਦੇਵੇ।
ਚੱਲ ਮਨਪ੍ਰੀਤ, ਏ ਮਨਪ੍ਰੀਤ ਬੈਠ ਹੁਣ, ਮੈਂ ਵੀ ਆ ਗਿਆ। ਚਲੋ ਸਾਡੀ ਅਸੀਂ ਵੀ ਫੋਟੋ ਖਿਚਾ ਲਈਏ ਜੀ ਇੱਕ। ਲਓ ਜੀ, ਹੁਣ ਇੱਧਰ ਲੱਗਾ ਖਵਾਉਣ ਹਰਮਨ ਵੀ।
ਹੈ।
ਸਾਰਾ ਖਿਚਾ।
ਮਾਰਾ।
ਥੋੜਾ ਹੀ ਖਾਣਾ।
ਆ ਹੁਣ ਜ਼ਿਆਦਾ ਲਾਉਣਾ। ਫੁੱਲ ਲਾਣਾ। ਨੱਕ ਤੇ ਲਾ ਦੇ।
ਤੇ
ਨਹੀਂ, ਉੱਧਰ ਤਾਂ ਮੈਂ ਲਾਈਨ।
ਹਰਮਨ ਤਾਂ ਗੋਲ ਗੋਲ ਕਰਕੇ ਨੱਕ ਤੇ ਲਗਾ ਦੇ।
ਤੂੰ ਸਾਹਮਣੇ।
ਇਹ ਦੀਕਸ਼ਾ ਜੋਇਆ, ਦੇਖੋ ਇੱਧਰ।
ਵੀਡੀਓ ਵੀ ਬਣਾ ਰਿਹਾ ਆਪਾਂ।
ਫੇਰ ਲਵਲੀ।
ਅੰਦਰ ਆ ਕੇ ਬਣਾਓ।
ਚੱਲ ਕੋਈ ਨਹੀਂ ਬੱਲੂ।
ਅੰਦਰ ਆ ਕੇ ਬਣਾਓ।
ਇੰਨੀ ਬੇਬੀ ਹੋ ਗਈ।
ਵਿੱਚੋਂ ਸੇਵ ਕਰ ਲਈ ਵੀਡੀਓ।
ਚੱਲ ਕੋਈ ਨਹੀਂ, ਫੇਰ ਕੀ ਹੋ ਗਿਆ? ਬੱਲੂ, ਬੱਲੂ ਇੱਧਰ।
ਇੱਧਰ ਕਿ ਜਾ।
ਇੱਧਰ ਦੇਖਿਓ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ। ਚਲੋ ਲਿਆਓ ਹੁਣ ਕੋਲੀਆਂ, ਕੇਕ ਕੱਟ ਕੇ ਪਾਈਏ, ਸਾਰਿਆਂ ਨੂੰ ਖਵਾਈਏ।
ਬੰਦ ਕਰ ਦਈਏ ਵਲੌਗ।
ਕੇਕ ਦੀ ਹੋ ਗਈ ਕਟਿੰਗ ਹੁਣ। ਤੇ ਹਾਂਜੀ, ਕਿੱਦਾਂ ਦਾ ਲੱਗਾ ਕੇਕ ਜੀ? ਹਾਂਜੀ, ਸਵਾਦ ਆ। ਇੱਧਰ ਜਿਹੜੇ ਸਪੈਸ਼ਲ ਗੈਸਟ ਆਏ ਆ। ਹਾਂਜੀ ਰਾਮੀ ਭਾਜੀ, ਵਧੀਆ ਕੇਕ? ਕਿ ਵੀਡੀਓ ਬਣਦੀ ਤਾਂ ਸਾਰੇ ਜਣੇ ਐ ਕਰੀ ਜਾਂਦੇ ਆ। ਚਲੋ ਠੀਕ ਆ ਜੀ, ਹੁਣ ਅਸੀਂ ਵੀ ਖਾ ਲਈਏ ਫਿਰ ਕੇਕ। ਚਲੋ ਜੀ, ਹੁਣ ਜਾਣ ਦੀਆਂ ਤਿਆਰੀਆਂ। ਚਲੋ ਜੀ, ਓਕੇ ਜੀ, ਮਿਲਦੇ ਆ ਹੁਣ ਘਰ ਪਹੁੰਚ ਕੇ। ਚੱਲੇ ਆ ਜੀ ਹੁਣ ਸਾਰੇ ਜਣੇ ਇਹ। ਲਓ ਜੀ, ਟਾਈਮ 9 ਵੱਜ ਚੱਲੇ ਆ ਤੇ ਸਾਰੇ ਜਣੇ ਚਲੇ ਗਏ ਆ ਆਪਣੇ ਆਪਣੇ ਘਰਾਂ ਨੂੰ ਹੁਣ, ਤੇ ਅਸੀਂ ਹੋ ਗਏ ਆ ਹੁਣ ਵਿਹਲੇ, ਤੇ ਅਸੀਂ ਹੁਣ ਜਾਣਾ ਆ ਜੀ ਬਾਹਰ ਰੋਟੀ ਖਾਣ, ਤੇ ਇਹਨੂੰ ਆਈ ਜਾਂਦੀ ਨੀਂਦ। ਤੇ ਆਪਣਾ ਸਾਡਾ ਪਲਾਨ ਸੀਗਾ ਰੋਟੀ ਖਾਣ ਜਾਣ ਦਾ।
ਨੀਂਦ ਆਣੀ।
ਤੇ ਹਰਮਨ ਕਿੱਥੇ ਗਿਆ ਹੁਣ? ਦੁੱਧ ਲੈਣ?
ਆਹੋ, ਧੋਮੀ ਨੇ ਜਾਣਾ ਸੀ ਦੁੱਧ ਲੈਣ।
ਚਲੋ ਦੁੱਧ ਲਿਆ ਕੇ ਤੇ ਦੇ ਕੇ ਫਿਰ ਆਂਦੇ ਆ ਤੇ ਫਿਰ ਆਪਾਂ ਚੱਲਦੇ ਆ, ਰੋਟੀ ਰਾਟੀ ਖਾ ਕੇ ਤੇ ਫਿਰ ਕਰਦੇ ਆ ਜੀ ਇਹਦੇ BIRTHDAY the and. ਹਾਂਜੀ, ਬਹੁਤ ਸੋਹਣੀ ਲੱਗਦੀ ਬੱਲੂ ਪੈਂਟ ਆ ਵੀ। ਮਜ਼ਾ ਆਇਆ?
ਬਹੁਤ।
ਹਾਂ ਹਾਂ, ਚਲੋ।
ਚੰਗੇ ਲਾਏ ਆ ਇਹਨਾਂ ਨੇ।
ਹਾਂ, ਟੈਗ ਬਥੇਰੇ ਲੱਗੇ ਹੁੰਦੇ ਆ, ਨਵੇਂ ਟੈਗ। ਚਲੋ ਮਿਲਦੇ ਆ ਜੀ ਹੁਣ ਤੁਹਾਨੂੰ, ਬਣੇ ਰਹੀਓ ਬਲੌਗ ਦੇ ਨਾਲ, ਜਦੋਂ ਰੋਟੀ ਖਾਣ ਜਾਵਾਂਗੇ ਫਿਰ ਮਿਲਦੇ ਆ। ਲਓ ਜੀ, ਟਾਈਮ ਹੋ ਗਿਆ 9 ਤੇ ਚਲੋ ਜੀ ਹੁਣ ਆਪਾਂ ਚੱਲੇ ਆ ਜੀ ਰੋਟੀ ਪਾਣੀ ਖਾਣ ਬਾਹਰ। ਚਲੀਏ ਜੀ? ਚਲੋ ਆਓ ਫਿਰ, ਉੱਠੋ ਭਾਜੀ, ਉੱਠ ਜਾਓ। ਚਲੋ, ਕਿੱਧਰ ਕੁੜੀਆਂ ਕਿੱਧਰ ਆ? ਹਾਂਜੀ, ਤਿਆਰ ਹੋ ਜੀ? ਚਲੋ ਇਹਨੂੰ ਰਹਿਣ ਦਈਏ, ਇਹਨੂੰ ਨੀਂਦ ਆਉਣ ਡਈ ਆ।
ਤੂੰ ਰਹਿੰਦੇ ਹੀ ਜਰਾਬਾਂ ਦਾ ਪਾ ਅੰਦਰੋਂ।
ਚਲੋ ਠੀਕ ਹੈ ਜੀ, ਮਿਲਦੇ ਆ ਉੱਥੇ ਪਹੁੰਚ ਗਏ ਜੀ। ਇੱਧਰ ਦੇਖੋ ਜੀ ਸਾਰੇ ਜਣੇ। ਲਓ ਜੀ, ਹੁਣ ਆਪਾਂ ਆ ਗਏ ਆ ਜੀ, ਕਿੱਥੇ ਆ ਗਏ ਆ? ਰੋਇਲ ਢਾਬਾ ਹਨਾ? ਹਾਂ, ਰੋਇਲ ਵੈਸ਼ਨੂ, ਸ਼ੁੱਧ ਵੈਸ਼ਨੂ ਢਾਬਾ। ਤੇ ਹੁਣ ਆਪਾਂ ਇੱਥੇ ਖਾ ਕੇ ਜਾਵਾਂਗੇ ਜੀ ਰੋਟੀ ਪਾਣੀ ਤੇ ਫੇਰ ਕਰਾਂਗੇ ਇਹਦੇ ਬਲੌਗ the and. ਤੇ ਇਹਨੇ ਇੱਕੋ ਹੀ ਰੱਟ ਲਾਈ ਆ, ਮੈਨੂੰ ਨੀਂਦ ਆਉਣ ਡਈ, ਮੈਨੂੰ ਨੀਂਦ ਆਉਣ ਡਈ।
ਤੂੰ ਸੌਂ ਜਾਂਦੀ ਘਰੇ।
ਅਸੀਂ ਤਾਂ ਕਿਹਾ ਸੀ ਘਰੇ ਸੋ ਜਾਂਦੀ ਅਸੀਂ।
ਪਾਣੀ ਦੇ ਮਾੜਾ ਜਿਹਾ।
ਪਾਣੀ ਲਿਆ ਹੀ ਨਹੀਂ।
ਮੇਰੀ ਕੋਕ ਨਹੀਂ ਪੀਣੀ।
ਪਾਣੀ ਲਿਆ ਹੀ ਨਹੀਂ।
ਬੋਤਲ ਲਓ ਪਾਣੀ ਦੀ। ਠੰਡੀ ਹੈਗੀ ਆ।
ਹੂੰ, ਆ ਠੰਡੀ ਆ, ਇੱਕ ਲੈ ਲੈਣੇ ਬੋਤਲ ਫਿਰ। ਚਲੋ।
ਤੂੰ ਮਰ ਜਾ ਇਦਾਂ ਦੀ ਰੱਬ ਕਰਕੇ।
ਗਲਾਸ 'ਚ ਪਾ ਕੇ ਪੀ ਤਾਂ। ਚਲੋ ਮਿਲਦੇ ਆ ਜੀ ਰੋਟੀ ਰਾਟੀ ਖਾ ਕੇ ਹੁਣ। ਲਓ ਜੀ, ਰੋਟੀ ਰਾਟੀ ਆ ਗਈ ਸਾਡੀ, ਸਾਰਿਆਂ ਨੇ ਖਾਣੀ ਵੀ ਸ਼ੁਰੂ ਕਰਤੀ। ਬਲੌਗ ਦਾ ਫੇਰ ਯਾਦ ਭੁੱਲ ਗਿਆ। ਇਹ ਦੇਖੋ ਜੀ, ਨਵੀਂ ਟੀ-ਸ਼ਰਟ ਦਾ ਉਦਘਾਟਨ ਕਰ ਲਿਆ। ਇਹਦੇ ਹੁਣ ਬਿੱਬ ਲਾ ਕੇ ਲਿਆਇਆ ਕਰਨਾ ਅੱਗੇ ਤੋਂ।
ਆਪਾਂ ਹਰਮਨ ਦੇ ਵੀ ਲਾਵਾਂਗੇ ਤੇ ਕਿਤੇ ਇਹ ਲਾਈ।
ਉਹਦੇ ਨਹੀਂ ਲੱਗਾ, ਉਹਦੇ ਨਹੀਂ ਲੱਗਾ। ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਖਾ ਕੇ, ਘਰ ਜਾ ਕੇ ਕਰਦੇ ਆ ਬਲੌਗ the and ਫਿਰ ਆਪਾਂ, ਹਨਾ? ਰੋਟੀ ਸਵਾਦ?
ਬਹੁਤ ਸਵਾਦ, ਉਦੋਂ ਨਾਲ ਵੀ ਜ਼ਿਆਦਾ ਸਵਾਦ ਹੈ।
ਹਾਂ, ਇੱਥੇ ਬਹਿ ਗਏ ਹੁਣ। ਲਓ ਜੀ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਕਾਦੀ? ਅੱਛਾ, ਦੇਖੋ ਜੀ, ਇੱਧਰ ਝੂਟੇ ਲੈ ਹੋ ਰਹੇ।
ਹੁੰਦਾ ਆ।
ਕਿੰਨਾ ਥੱਲੇ ਆ।
ਬਹਿ ਜਾ, ਫਿਰ ਕੀ ਹੋ ਗਿਆ?
ਬਹਿ ਜਾਓ ਨਾ, ਕੁਝ ਹੋਊਗਾ ਥੋੜੀ। ਮੰਮੀ, ਬਹਿ ਜਾਓ ਤੁਸੀਂ ਵੀ।
ਚੰਗੀ ਲੱਗਦੀ ਮੈਂ ਬੈਠੀ।
ਚਲੋ ਯਾਰ ਚੱਲੀਏ, ਆਜੋ, ਆਪ ਚੱਲੀਏ। ਹਾਂਜੀ, ਲਓ ਜੀ, 10:15 ਹੋ ਗਏ ਤੇ ਆਪਾਂ ਆ ਗਏ ਆ ਰੋਟੀ ਪਾਣੀ ਖਾ ਕੇ ਘਰੇ ਤੇ ਸਾਡੀ ਹੋ ਗਈ ਬੱਸ ਅੱਜ।
ਹੋ ਗਏ 10:15 ਤੇ ਸਾਡੀ ਹੋ ਗਈ ਬੱਸ ਅੱਜ।
ਤੇ ਆਹ ਦੇਖੋ ਜੀ ਸਾਡੀ ਬਰਥਡੇ ਗਰਲ,
ਅੱਜ ਸਾਰੀ ਦਿਹਾੜੀ ਸਾਡੀ ਬੱਸ ਹੋ ਗਈ।
ਹਾਲੇ ਸਾਰਿਆਂ ਨੂੰ ਫੋਟੋਆਂ ਭੇਜਣੀਆਂ ਭਰਾਵਾ ਮੈਂ।
ਸਾਡੇ ਬਰਥਡੇ ਗਰਲ ਤੇ ਸਾਡੀ ਬਰਥਡੇ ਗਰਲ ਕਰੂਗੀ ਬਲੌਗ the and.
ਦੇਖਿਆ।
ਨਾ।
ਕਰ ਰਹੇ ਬਲੌਗ the and,
Baba ਨਾ।
Blog the and ਕਰ।
ਅੱਜ ਤੂੰ ਕਰ ਐਂਡ।
Bye guys, bye.
Bye ਬੂਏ ਥੋੜੋ।
ਨਹੀਂ ਨਹੀਂ,
ਆਪੇ ਕਰ ਲਓ ਫਿਰ।
ਚਲੋ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਾ।
ਹਾਂ, ਸਾਡਾ ਐਂਡ ਕਰਨਾ ਸੀਗਾ ਬਰਥਡੇ ਗਰਲ ਨੇ, ਬਰਥਡੇ ਗਰਲ ਨੇ ਕੀਤਾ, ਬਰਥਡੇ ਗਰਲ ਦੀ ਮੰਮੀ ਨੂੰ ਕਰਨਾ ਪਿਆ ਫਿਰ।
ਅੱਜ ਵਲੌਗ 'ਚ ਬਹੁਤ ਖੱਪ ਕੀਤੀ ਨਾ। ਵੱਡੇ ਗੱਲ ਦੀ 12 ਵਜੇ ਪਏ।
ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.